ਪਸੰਦ ਆ ਉਹ ਡਿਜ਼ਾਈਨ ਮਿਲੂਗਾ। ਸਿਰਫ ਔਰ ਸਿਰਫ ਪੂਮਾ ਦਾ ਸਲੀਪਰ 350 ਰੁਪਏ ਰੇਂਜ।
ਓਕੇ।
ਮੇਰੇ ਭਰਾਵਾਂ ਲਈ ਸਲੀਪਰ ਇੱਕ ਆਪਣਾ ਬਰਕਿਨ ਸਟਾਕਸ ਹੋ ਗਿਆ, ਹੁਣ ਤੁਹਾਡੇ ਲਈ ਦਵਾਂਗੇ ਬ੍ਰਾਂਡ ਦਾ ਸਲੀਪਰ। ਬ੍ਰਾਂਡ ਤੁਸੀਂ ਦੇਖ ਲਿਆ?
ਪਹਿਲਾਂ ਹੀ ਪਾਇਆ ਆਪਾਂ।
ਹਾਂਜੀ ਵੀਰੇ, ਇਹ ਬਹੁਤ ਜ਼ਿਆਦਾ ਡਿਮਾਂਡ ਦਿੱਤੀ ਭਰਾਵਾਂ ਨੇ ਕਿ ਦੁਬਾਰਾ ਵੀ ਇਸ ਵਾਰ, ਜਿਹੜੇ ਹੁਣ ਕਈਆਂ ਨੂੰ ਨਹੀਂ ਮਿਲ ਪਾਇਆ ਸੀ ਉਦੋਂ, ਉਹਨਾਂ ਭਰਾਵਾਂ ਲਈ।
ਓਕੇ ਵੀਰੇ।
ਔਰ ਜੈਨੂਅਨ ਕੁਆਲਿਟੀ ਹੋਊਗੀ, ਲਾਈਟ weight sleeper ਹੈਗਾ ਔਰ ਪ੍ਰੋਪਰ ਬਾਰਕੋਡ ਵਾਲਾ ਮਾਲ ਹੈ।
ਓਕੇ।
ਸਿਰਫ ਔਰ ਸਿਰਫ 350 ਰੁਪਏ ਆਫਰ ਰੇਟ। ਆਪਾਂ ਦਿਖਾਵਾਂਗੇ। ਇਹ ਤੁਸੀਂ Amazon ਦੇ ਉੱਤੇ ਸਰਚ ਕਰਿਓ, ਆਹ ਆਰਟੀਕਲ ਬਰਕਿਨ ਸਟਾਕਸ ਦਾ blue colour out of stock ਹੈ।
ਕਲਰ ਹੀ ਬੜਾ ਘੈਂਟ ਆ ਯਾਰ, colour ਬੜਾ ਉਹ ਹੋ ਗਈ ਤੇਰੇ ਨਾਲ ਮੈਚਿੰਗ ਹੋ ਗਈ।
ਹਾਂ, ਰਾਇਲ ਕਲਰ ਹੈ ਸਭ ਤੋਂ।
ਹਾਂ,
ਸਿਰਫ 500 ਰੁਪਏ ਰੇਂਜ ਮਿਲਣਾ ਹੈ। ਇਹੀ ਰੇਟ ਦਵਾਂਗੇ ਜੋ ਦਿਖਾ ਰਹੇ ਹਾਂ, 500 ਰੁਪਏ।
ਸੋਹਣਾ ਪੀਸ, ਪੀਸ ਬਹੁਤ ਸੋਹਣਾ ਯਾਰ।
ਪ੍ਰੋਪਰ genuine quality, rubber sole stitching ਦੇ ਨਾਲ, ਜੈਨੂਅਨ ਲੈਦਰ ਵਾਲਾ ਨਾ ਮੈਮਰੀ ਫੋਮ ਕੁਸ਼ਨ ਹੈ, ਸਪੰਜ ਸੋਲ ਲੱਗੀ ਹੋਈ ਹੈ, ਫਲੈਕਸੀਬਲ ਹੈ। ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਨਾ ਸਮੈਲ ਆਏਗੀ, ਨਾ ਪੇਸਟਿੰਗ ਉਖੜੇਗੀ, ਨਾ ਪੀਸ ਖਰਾਬ ਹੋਏਗਾ।
ਓਕੇ ਵੀਰੇ।
350 ਰੁਪਏ ਰੇਂਜ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲੇ ਆਜ਼ਮ ਵਾਲਿਆਂ ਦੇ। ਬਾਈ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਉਂਦੇ ਹੁੰਦੇ ਹਾਂ। ਆ ਬਾਈ ਕੋਲ ਨਵਾਂ ਸਟਾਕ ਆਇਆ, ਤੁਹਾਨੂੰ ਦਿਖਾਉਂਦੇ ਆ ਬਹੁਤ ਘੱਟ ਰੇਟਾਂ ਵਿੱਚ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਬਹੁਤ ਵਧੀਆ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਅੱਛਾ, ਕੀ ਆਇਆ ਵੀਰੇ ਅੱਜ?
ਅੱਜ ਵੀਰੇ ਮਾਲ ਬਹੁਤ ਸੋਹਣਾ ਆਇਆ, ਡੀਲ ਬਹੁਤ ਸੋਹਣੀ ਦੇਣੀ ਹੈ, ਇੱਕ ਛੋਟਾ ਜਿਹਾ ਆਫਰ ਦੇਣਾ ਹੈ, ਬਹੁਤ ਘੱਟ ਟਾਈਮ ਦਾ, 23 ਅਪ੍ਰੈਲ ਤੋਂ ਲੈ ਕੇ 30 ਤਰੀਕ ਤੱਕ।
ਓਕੇ ਵੀਰੇ।
28 ਦਾ ਮਹੀਨਾ ਹੁੰਦਾ, 30 ਦਾ ਹੁੰਦਾ, ਆਪਾਂ ਨੂੰ ਨਹੀਂ ਪਤਾ ਬਾਈ।
7 ਦਿਨ ਦਾ।
7 ਦਿਨ ਦਾ, 30 ਤਰੀਕ ਲਾ ਲਓ, 30 ਤਰੀਕ ਤੱਕ ਆਫਰ ਹੈਗਾ। ਆਰਟੀਕਲ ਜਿਹੜਾ ਦਿਖਾਊਂਗਾ ਪੂਰਾ ਮਾਲ ਸਟਾਕ 'ਚ ਮਿਲੂਗਾ। ਆਜੋ ਫਟਾਫਟ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਡੀਲ ਦੇਣੇ ਆ ਸਕੈਚਰ ਦੇ ਮਾਲ ਦੇ ਉੱਤੇ।
ਓਕੇ ਵੀਰੇ।
ਜਿੰਨਾ ਮਰਜ਼ੀ ਰੈਗੂਲਰ ਪਾਓ, ਸਾਡਾ ਆਪਣਾ ਤਿਆਰ ਹੁੰਦਾ ਸਕੈਚਰ। ਔਰ ਜਿੱਦਾਂ ਹਰ ਵਾਰ ਅਸੀਂ ਦਿਖਾਉਂਦੇ ਹਾਂ, ਕੁਸ਼ਨ ਸੋਲ ਦੇ ਵਿੱਚ ਸ਼ੂਜ਼ ਹੋਊਗਾ। ਆ ਲਓ, ਇਸ ਵਾਰ ਆਪਾਂ ਬਤਾਵਾ ਵੀ ਕੱਢ ਕੇ ਦਿਖਾਵਾਂਗੇ, ਇੰਗਲਿਸ਼ ਤਰੀਕੇ ਬੂਟ ਦਿਖਾਣਾ ਇਸ ਵਾਰ ਆਪਾਂ ਬਾਈ।
ਓਕੇ।
ਇੰਗਲਿਸ਼ ਤਰੀਕਾ ਬੂਟ ਦਿਖਾਉਣਾ। ਮੈਮਰੀ ਫੋਮ ਕੁਸ਼ਨ ਹੈ, ਸਪੰਜ ਸੋਲ ਲੱਗੀ ਹੋਈ ਹੈ, ਫਲੈਕਸੀਬਲ ਹੈ। ਜਿੰਨਾ ਮਰਜ਼ੀ ਤੁਸੀਂ ਰੈਗੂਲਰ ਪਾਓ, ਨਾ ਸਮੈਲ ਆਏਗੀ, ਨਾ ਪੇਸਟਿੰਗ ਉਖੜੇਗੀ, ਨਾ ਪੀਸ ਖਰਾਬ ਹੋਏਗਾ।
ਓਕੇ ਵੀਰੇ।
350 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
6 ਤੋਂ ਲੈ ਕੇ 12 ਨੰਬਰ ਤੱਕ ਸਾਈਜ਼ ਮਿਲਣਗੇ। ਕਲਰ ਦੋ ਤੁਹਾਡੇ ਭਰਾ ਕੋਲ ਨੇ, ਇੱਕ ਬਲੈਕ ਤੇ ਇੱਕ ਬਲੂ।
ਠੀਕ ਹੈ।
350 ਰੁਪਏ।
ਓਕੇ ਬਾਈ।
ਇਹਦੋਂ ਬਾਅਦ ਆਪਾਂ ਚੱਲਾਂਗੇ ਭਾਜੀ ਬਰਕਿਨ ਸਟਾਕਸ ਦੀ ਚੱਪਲ, ਜਿਹੜੀ ਆਪਾਂ ਲਾਸਟ ਟਾਈਮ ਵੀ ਦਿਖਾਈ ਸੀਗੀ, Amazon ਦੇ ਉੱਤੇ 22,000 ਰੁਪਏ ਦੀ ਹੈ। ਤੁਹਾਡੇ ਭਰਾ ਕੋਲ ਸਿਰਫ 500 ਰੁਪਏ ਰੇਂਜ ਮਿਲੂਗੀ। ਦੇਰ ਨਾ ਕਰਦੇ ਹੋਏ ਤੁਹਾਨੂੰ ਸਾਰੇ ਕਲਰ ਕੰਟਰਾਸਟ।
ਪਹਿਲਾਂ ਹੀ ਬਹੁਤ ਵਿਕੀ ਆ ਨਾ ਇਹ,
ਬਹੁਤ ਜ਼ਿਆਦਾ ਭਾਜੀ, ਹਾਲੇ ਵੀ ਭਰਾ ਬਹੁਤ ਜ਼ਿਆਦਾ ਡਿਮਾਂਡ ਕਰ ਰਹੇ ਹੈ, ਇਸ ਲਈ ਭਰਾਵਾਂ ਲਈ ਇੱਕ ਰਿਵਿਊ। 500 ਰੁਪਏ ਰੇਂਜ ਦੇ ਵਿੱਚ ਬਰਕਿਨ ਸਟਾਕਸ ਦੀ ਸਟਿਚ ਵਾਲੀ ਚੱਪਲ ਹੈ। ਮੇਨ ਚੀਜ਼ ਆ ਹੈ, ਸਾਰੀ ਚੱਪਲ ਸਿਲਾਈ ਕੀਤੀ ਹੋਈ ਹੈ, ਕੋਈ ਉਖੜਨ ਦਾ ਰੋਲਾ ਨਹੀਂ, ਕੋਈ ਕੁਝ ਨਹੀਂ, ਔਰ ਪ੍ਰੋਪਰ ਫਲੈਕਸੀਬਲ ਰਬੜ ਸੋਲ ਲੱਗਿਆ ਹੋਇਆ ਹੈ।
ਕਿਤੇ ਜਾਓ ਨਹੀਂ ਵੀਰੇ। ਓਕੇ ਵੀਰੇ।
ਓਰੀਜਨਲ ਕੁਆਲਿਟੀ ਹੈ, ਪ੍ਰੋਪਰ ਓਰੀਜਨਲ ਲੈਦਰ ਦੇ ਵਿੱਚ। 500 ਰੁਪਏ ਰੇਂਜ।
ਚੱਲ।
ਕਾ ਕਲਰ ਦੇਖੀ ਚਲੋ, ਸਾਰੇ ਕਲਰ ਬਹੁਤ ਸੋਹਣੇ ਸੋਹਣੇ ਮੰਗਾਏ ਇਸ ਵਾਰ ਤੁਹਾਡੇ ਲਈ ਮੈਂ। ਮਸਟਰਡ ਟੈਨ ਸ਼ੇਡ ਤਾਂ 500 ਰੁਪਏ ਰੇਂਜ ਦੇ ਵਿੱਚ।
ਸਭ ਤੋਂ ਜ਼ਿਆਦਾ ਵਿਕਣ ਵਾਲਾ colour green olive, colour contrast check ਕਰੋ ਭਾਜੀ, ਬਹੁਤ ਸੋਹਣਾ ਕਲਰ ਹੈ।
ਹਾਂਜੀ ਵੀਰੇ।
500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਗ੍ਰੇ ਕਲਰ ਵੀ ਤੁਹਾਡੇ ਲਈ ਭਰਾ ਨੇ ਭਰ ਲਿਆ, ਨਵਾਂ ਸ਼ੇਡ ਆ ਗਿਆ ਗ੍ਰੇ, 500 ਰੁਪਏ ਰੇਂਜ ਦੇ ਵਿੱਚ ਬਰਕਿਨ ਸਟਾਕਸ ਦਾ।
ਓ ਠੀਕ ਆ ਵੀਰੇ।
ਕੌਫੀ ਪਾਉਣ ਵਾਲੇ ਭਰਾ ਮੇਰੇ, ਕੌਫੀ ਕਲਰ ਵੀ ਬਰਕਿਨ ਸਟਾਕਸ ਦੇ ਵਿੱਚ 500 ਰੁਪਏ ਰੇਂਜ ਦੇ ਵਿੱਚ।
ਸੋਹਣਾ ਪੀਸ ਵੀ, ਹਾਂ।
ਹੁਣ ਇੱਕ ਕਲਰ ਜਿਹੜਾ ਸਭ ਤੋਂ ਜ਼ਿਆਦਾ ਹਾਈ ਡਿਮਾਂਡਿੰਗ ਹੈ ਭਾਜੀ, ਆਹ ਕਲਰ ਆਪਾਂ ਦਿਖਾਵਾਂਗੇ। ਇਹ ਤੁਸੀਂ Amazon ਦੇ ਉੱਤੇ ਸਰਚ ਕਰਿਓ, ਆਹ ਆਰਟੀਕਲ ਬਰਕਿਨ ਸਟਾਕਸ ਦਾ blue colour out of stock ਹੈ।
ਕਲਰ ਵੀ ਬੜਾ ਘੈਂਟ ਆ ਯਾਰ, colour ਬੜਾ ਹੋ ਗਈ ਤੇਰੇ ਨਾਲ ਮੈਚਿੰਗ ਹੋ ਗਈ।
ਹਾਂ, ਰਾਇਲ ਕਲਰ ਹੈ ਸਭ ਤੋਂ।
ਹਾਂ,
ਸਿਰਫ 500 ਰੁਪਏ ਰੇਂਜ ਮਿਲਣਾ ਹੈ, ਇਹੀ ਰੇਟ ਦਵਾਂਗੇ ਜੋ ਦਿਖਾ ਰਹੇ ਹਾਂ, 500 ਰੁਪਏ।
ਸੋਹਣਾ ਪੀਸ, ਪੀਸ ਬਹੁਤ ਸੋਹਣਾ ਯਾਰ।
Proper genuine quality, rubber sole stitching ਦੇ ਨਾਲ, ਜੈਨੂਅਨ ਲੈਦਰ ਵਾਲਾ, 500 ਰੁਪਏ।
ਓਕੇ ਵੀਰੇ।
ਹੁਣ ਇਹਦੇ 'ਚ ਇੱਕ ਨਵਾਂ ਲਿਆਂਦਾ ਭਾਜੀ ਇਹ ਆਪਾਂ ਡਿਜ਼ਾਈਨ ਕ੍ਰਾਸ ਵਾਲਾ,
ਠੀਕ ਆ ਵੀਰੇ।
500 ਰੁਪਏ ਰੇਂਜ ਦੇ ਵਿੱਚ, ਕ੍ਰਾਸ ਬੱਕਲ ਬਰਕਿਨ ਸਟਾਕਸ।
ਸੋਹਣਾ ਵੀ ਪੀਸ ਹੈ।
ਇਹ ਤੋਂ ਬਾਅਦ ਕਈ ਮੇਰੇ ਭਰਾ ਹੁਣ ਅੰਗੂਠਾ ਪਾਉਣ ਦੇ ਸ਼ੌਕੀਨ ਨੇ, ਕਈ ਕਹਿੰਦੇ ਅਸੀਂ ਸਲੀਪਰ ਟਾਈਪ ਨਹੀਂ ਪਾਉਣਾ, ਉਸ ਮੇਰੇ ਭਰਾਵਾਂ ਲਈ ਅੰਗੂਠੇ ਵਾਲਾ ਆਰਟੀਕਲ 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ। ਠੀਕ ਆ ਵੀਰੇ।
ਹੁਣ ਮੇਰੇ ਭਰਾ ਕਈ ਕਹਿਣਗੇ ਆਪਾਂ ਬਲੂ ਕਲਰ ਪਾਣਾ, ਅੰਗੂਠੇ 'ਚ ਪਾਣਾ, ਮੇਰੇ ਭਰਾਵਾਂ ਦੀ ਫਰਮਾਇਸ਼ ਦੇ ਉੱਤੇ ਬਲੂ ਕਲਰ ਅੰਗੂਠੇ ਵਾਲਾ ਬਰਕਿਨ ਸਟਾਕਸ 500 ਰੁਪਏ ਰੇਂਜ ਦੇ ਵਿੱਚ।
ਓਕੇ। ਓਕੇ।
ਮੇਰੇ ਭਰਾਵਾਂ ਲਈ ਸਲੀਪਰ, ਇੱਕ ਆਪਣਾ ਬਰਕਿਨ ਸਟਾਕਸ ਹੋ ਗਿਆ, ਹੁਣ ਤੁਹਾਡੇ ਲਈ ਦਵਾਂਗੇ ਬ੍ਰਾਂਡ ਦਾ ਸਲੀਪਰ। ਬ੍ਰਾਂਡ ਤੁਸੀਂ ਦੇਖ ਲਿਆ?
ਪਹਿਲਾਂ ਹੀ ਪਾਇਆ ਆਪਾਂ।
ਹਾਂਜੀ ਵੀਰੇ, ਇਹ ਬਹੁਤ ਜ਼ਿਆਦਾ ਡਿਮਾਂਡ ਦਿੱਤੀ ਭਰਾਵਾਂ ਨੇ ਕਿ ਦੁਬਾਰਾ ਵੀ ਇਸ ਵਾਰ ਜਿਹੜੇ ਹੁਣ ਕਈਆਂ ਨੂੰ ਨਹੀਂ ਮਿਲ ਪਾਇਆ ਸੀ ਉਦੋਂ, ਉਹਨਾਂ ਭਰਾਵਾਂ ਲਈ।
ਓਕੇ ਵੀਰੇ।
ਔਰ ਜੈਨੂਅਨ ਕੁਆਲਿਟੀ ਹੋਊਗੀ, ਲਾਈਟ weight sleeper ਹੈਗਾ ਔਰ ਪ੍ਰੋਪਰ ਬਾਰਕੋਡ ਵਾਲਾ ਮਾਲ ਹੈ।
ਓਕੇ।
ਸਿਰਫ ਔਰ ਸਿਰਫ 350 ਰੁਪਏ ਆਫਰ ਰੇਟ, 350 ਰੁਪਏ।
ਓਕੇ ਬਾਈ।
ਕੋਈ 500 ਨਹੀਂ, ਕੋਈ 600 ਨਹੀਂ, ਕੋਈ 450 ਨਹੀਂ, ਕੋਈ 400 ਨਹੀਂ, 350 ਰੁਪਏ।
ਓਕੇ ਬਾਈ।
ਡਿਜ਼ਾਈਨ ਜਿਹੜਾ ਤੁਹਾਨੂੰ ਪਸੰਦ ਆ ਉਹ ਡਿਜ਼ਾਈਨ ਮਿਲੂਗਾ, ਸਿਰਫ ਔਰ ਸਿਰਫ 500 ਰੁਪਏ, ਉਹ 350 ਰੁਪਏ।
350 ਰੁਪਏ।
ਪੂਮਾ ਦਾ ਸਲੀਪਰ 350 ਰੁਪਏ ਰੇਂਜ ਦੇ ਵਿੱਚ।
ਓਕੇ।
ਅਗੇਨ ਪਿਊਮਾ ਦਾ ਸਭ ਤੋਂ high model, light weight sole ਵਾਲਾ ਵੀ ਸਿਰਫ 500, 350 ਦੀ ਰੇਂਜ।
ਓਕੇ ਬਾਈ।
ਪਿਊਮਾ ਦਾ ਕਲਰ ਚੇਂਜ ਵਾਲਾ ਮਾਡਲ, ਇਹਦੇ 'ਚ ਕੀ ਹੈ ਭਾਜੀ, ਜਿੱਦਾਂ ਹੁਣ ਰਾਤ ਨੂੰ ਲਾਈਟ ਮਾਰਦੇ ਆ ਆਪਾਂ, ਟਾਰਚ ਮਾਰਦੇ ਆ ਨਾ, ਇਹ ਜਗਨੂ ਜਿਹਾ ਬਣ ਜਾਂਦਾ ਸਲੀਪਰ, ਇਹ ਕਲਰ ਗਲੋ ਕਰਦਾ, ਸਿਰਫ 350 ਦੀ ਰੇਂਜ।
ਓਕੇ। ਓਕੇ ਬਾਈ।
ਔਰ ਇਹ ਵੀ ਜੈਨੂਅਨ ਸਲੀਪਰ ਹੋਏਗਾ, ਪ੍ਰੋਪਰ ਪਿਊਮਾ ਦੀ ਬ੍ਰਾਂਡਿੰਗ ਹੈ।
ਓਕੇ।
350 ਰੁਪਏ। ਸਾਡੀ ਦੁਕਾਨ ਤੇ ਵਿਜ਼ਿਟ ਕਰਨਾ, ਸਾਡੀ ਦੁਕਾਨ ਦਾ ਐਡਰੈਸ ਆ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਕੋਲ, ਮੁਗਲੇ ਆਜ਼ਮ ਸ਼ੂ ਪੈਲਸ, ਬਾਣੀਆਂ ਦੀ ਹੱਟੀ।
ਓਕੇ।
ਸਤਿ ਸ਼੍ਰੀ ਅਕਾਲ ਜੀ।
ਓਕੇ। ਓਕੇ।